ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਨੂੰ ਇਹ ਅੰਦਾਜ਼ਾ ਤਾਂ ਹੋ ਜਾਣਾ ਹੈ, ਭਾਵੇਂ ਦਿਨ ਚਿੱਟਾ ਹੋਵੇ, ਧੁੱਪ ਚੜੀ ਹੋਵੇ, ਧੁੰਦ ਹੋਵੇ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣ, ਪਰ ਇੱਥੇ ਹਾਲਾਤ ਹੋਰ ਬਦ ਤੋਂ ਬੱਤਰ ਹੁੰਦੇ ਪਏ ਐ। ਤਸਵੀਰਾਂ ਤੁਸੀਂ ਧਿਆਨ ਦੇ ਨਾਲ ਦੇਖ ਲਵੋ ਕਿ ਕਿਵੇਂ ਇੱਕ ਮੁੰਡਾ ਰੇਕੀ ਕਰਦਾ ਕਰਦਾ ਆ ਕੱਪੜੇ ਦੇ ਪਿੱਛੇ ਉਸ ਨੂੰ ਸ਼ੱਕ ਪੈ ਜਾਂਦਾ ਹੈ ਕਿ ਇੱਥੇ ਕਿਸੇ ਨੇ ਦੇਖਣਾ ਨਹੀਂ ਕਿ ਮੈਂ ਕਿਹੜੀ ਹਰਕਤ ਕਰਨ ਲੱਗਿਆ, ਤੇ ਉਸ ਤੋਂ ਬਾਅਦ ਇਸ ਦੀ ਕੀਤੀ ਹਰਕਤ ਤੁਹਾਨੂੰ ਇਹ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਤੁਹਾਡੀ ਮਿਹਨਤ ਨਾਲ ਕਮਾਈ, ਜਾਂ ਕੋਈ ਉਹ ਗੱਡੀ ਹੋਵੇ ਜਾਂ ਕੋਈ ਹੋਈ ਬਾਈਕ ਹੋਵੇ, ਕਿਸ ਤਰ੍ਹਾਂ ਅਜਿਹੇ ਲੋਕ ਰਫੂ ਚੱਕਰ ਕਰਕੇ ਲੈ ਜਾਂਦੇ ਹੈ। ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ। ਇੱਕ ਪਾਸੇ ਪੰਜਾਬ ਪੁਲਿਸ ਗਣਤੰਤਰ ਦਿਵਸ ਕਰਕੇ ਹਾਈ ਅਲਰਟ ਤੇ ਹੈ, ਚੱਪੇ ਚੱਪੇ ਤੇ ਨਾਕੇਬੰਦੀ ਚੈਕਿੰਗ ਕੀਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਇਹ ਤਸਵੀਰਾਂ ਸਵਾਲੀਆ ਨਿਸ਼ਾਨ ਪੁਲਿਸ ਤੇ ਵੀ ਖੜੇ ਕਰਦੀਆਂ ਪਈਆਂ ਨੇ। ਜ਼ਿਕਰੇ ਖਾਸ ਹੈ ਕਿ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦਾ ਇਹ ਮਾਮਲਾ ਹੈ, ਜਿੱਥੇ ਕੱਪੜੇ ਦੀ ਦੁਕਾਨ ਤੇ ਕੰਮ ਕਰਨ ਵਾਲਾ ਸਾਗਰ ਨਾਂ ਦਾ ਨੌਜਵਾਨ ਸਵੇਰੇ ਦੁਕਾਨ ਤੇ ਆਪਣਾ ਕੰਮ ਕਰਨ ਦੇ ਲਈ ਆਉਂਦਾ ਏ, ਪਰ ਜਦੋਂ ਉਹ ਆਪਣੇ ਕੰਮ ਤੋਂ ਬਾਅਦ ਘਰ ਜਾਣ ਲੱਗਦਾ ਏ ਜਾਂ ਜਦੋਂ ਉਹ ਮੋਟਰਸਾਈਕਲ ਦੇਖਦਾ ਏ ਤਾਂ ਉਸਦੇ ਹੋਸ਼ ਹੱਕੇ ਬੱਕੇ ਰਹਿ ਜਾਂਦੇ ਐ।
ਘਟਨਾ ਵੀਰੇ, ਆਪਣਾ ਨਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਦਿਨ ਦਿਹਾੜੇ।
ਅੱਛਾ, ਕਿਹੜੀ ਜਗ੍ਹਾ ਤੋਂ?
ਇੱਥੋਂ ਲੋਕਲ ਹੀ, ਜਿੱਥੇ ਆਪਾਂ ਖੜਾ, ਹਾਂਜੀ, ਬਾਜ਼ਾਰ ਤੋਂ ਜੀ।
ਬਾਜ਼ਾਰ ਚੋਂ ਜੀ? ਠੀਕ ਹੈ ਜੀ। ਗਲੀ ਦੇ ਵਿੱਚ ਲਾਇਆ ਸੀਗਾ?
ਹਾਂਜੀ, ਗਲੀ ਦੇ ਵਿੱਚ ਲਾਇਆ ਸੀਗਾ ਜੀ।
ਅਹ ਕੀ ਪ੍ਰੂਫ ਹੈਗਾ? ਕੋਈ ਆਇਆ, ਮਿਲਿਆ ਕੁਝ ਪ੍ਰੂਫ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਕੋਈ ਪ੍ਰੂਫ ਨਹੀਂ ਜੀ ਮਿਲਿਆ।
ਕੋਈ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਭਾਲ ਕੀਤੀ ਜਾ ਰਹੀ ਹੈ ਜੀ।
ਕਿੰਨੇ ਬੰਦੇ ਸੀਗੇ ਜੀ?
ਇਕੱਲਾ ਬੰਦਾ ਸੀਗਾ ਜੀ।
ਇੱਕ ਬੰਦਾ ਸੀਗਾ?
ਹਾਂਜੀ, ਇੱਕ ਬੰਦਾ।
ਸੀਸੀਟੀਵੀ
ਹਾਂਜੀ, ਉਹ ਫੋਟੋਜ਼ ਹੈਗੀ ਹੈ।
ਕਿਹਦੇ ਵਿੱਚ ਆਇਆ ਜੀ?
ਅਹ ਕੈਮਰੇ 'ਚ ਆਇਆ ਸੀਗਾ ਉੱਪਰ।
ਕੈਮਰੇ 'ਚ ਆਇਆ।
ਹਾਂਜੀ।
ਹੁਣ ਕੀ ਪ੍ਰ- ਦਰਖਾਸਤ ਦਿੱਤੀ ਗਈ ਥਾਣੇ?
ਹਾਂਜੀ, ਦਰਖਾਸਤ ਦਿੱਤੀ ਗਈ ਹੈ ਜੀ।
ਥਾਣੇ ਵਾਲਿਆਂ ਵੱਲੋਂ ਕੀ ਕਿਹਾ ਗਿਆ?
ਥਾਣੇ ਵਾਲੇ ਵੱਲੋਂ ਕਿਹਾ ਗਿਆ ਵੀ ਆਪਣੇ ਆਪ ਤੁਸੀਂ ਦੇਖਭਾਲ ਕਰੋ ਤੇ ਆਪਣੇ ਤੋਂ ਨਹੀਂ ਹੋ ਸਕਦਾ।
ਪੜਤਾਲ ਆਪਣੇ ਵੱਲੋਂ ਕਰੋ।
ਹਾਂਜੀ ਹਾਂਜੀ, ਖੁਦ ਨੂੰ ਕਾਰਵਾਈ ਕਰਨੀ ਪਊਗੀ।
ਠੀਕ ਹੈ। ਅੱਛਾ, ਕਿੱਦਾਂ ਦਿੱਤੀ ਦਰਖਾਸਤ ਜੀ?
ਅੱਜ ਦੇ ਕੇ ਆਏ ਜੀ।
ਅੱਜ ਦੇ ਕੇ ਆਏ ਹੋ?
ਹਾਂਜੀ।
ਠੀਕ। ਕੀ ਨੰਬਰ ਕੀ ਸੀ ਮੋਟਰਸਾਈਕਲ ਦਾ?
ਪੀ ਬੀ ਜ਼ੀਰੋ ਪੰਜ ਏ ਜੇ ਉਨਾਸੀ ਪਚਾਨਵੇਂ।
ਕਿਹੜਾ ਮੋਟਰਸਾਈਕਲ ਸੀ?
Splendor plus.
ਤੇ ਕੀ ਹੁਣ ਕੀ ਅਹ, ਮੰਗ ਕੀ ਕਰੋਗੇ, ਗੁਹਾਰ ਕੀ ਲਗਾਓਗੇ ਪ੍ਰਸ਼ਾਸਨ ਨੂੰ?
ਮੰਗ ਹਾਰ ਪ੍ਰਸ਼ਾਸਨ ਨੂੰ ਇਹੀ ਹੈ ਜੀ, ਆਪਣਾ ਸਾਧਨ ਜੋ ਜਲਦੀ ਤੋਂ ਜਲਦੀ ਲੱਭ ਕੇ ਦਿੱਤਾ ਜਾਵੇ।
ਅੱਛਾ ਜੀ।
ਹਾਂਜੀ, ਆਪਣੀ ਇਹੀ ਮੰਗ ਹੈ ਜੀ।
ਜਿਹੜਾ ਲੋਕ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ? ਕੋਈ ਮੈਂ ਮਦਦ ਲਓਗੇ ਉਹਨਾਂ ਦੀ?
ਹਾਂਜੀ, ਆਪਾਂ ਜਿਹੜੀ ਫੋਟੋ ਦਾ ਜਿਹੜਾ ਵੀ ਆਪਾਂ ਨੂੰ ਪ੍ਰੂਫ ਆਪਾਂ ਦੇ ਦਿਆਂਗੇ, ਜਿਹੜਾ ਮੋਟਰਸਾਈਕਲ ਲੱਭ ਕੇ ਦੇਊਗਾ, ਪੰਜ ਹਜ਼ਾਰ ਰੁਪਇਆ ਇਨਾਮ ਰੱਖਿਆ ਜੀ, ਉਹ ਦਿਆਂਗੇ ਆਪਾਂ ਨੂੰ ਦੱਸਣ ਵਾਲੇ ਨੂੰ।
ਅੱਛਾ ਜੀ, ਠੀਕ।
ਹਾਂਜੀ।
ਦੂਸਰੇ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ ਚੋਰੀ ਦੀਆਂ ਵਾਰਦਾਤਾਂ ਹੋਰ ਵਧਦੀਆਂ ਪਈਆਂ ਨੇ। ਇੱਕ ਪਾਸੇ ਜਿੱਥੇ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਲੱਖਾਂ ਦਾਅਵੇ ਕੀਤੇ ਜਾਂਦੇ ਆ, ਉੱਥੇ ਹੀ ਦੁਕਾਨਦਾਰ ਵੀ ਹੁਣ ਸਹਿਮ ਦੇ ਮਾਹੌਲ ਦੇ ਵਿੱਚ ਹੈ।
ਸ਼ਾਮ ਦੀ ਗੱਲ ਆ ਸਾਢੇ ਚਾਰ ਵਜੇ ਦੀ।
ਜੀ।
ਆ ਮੋਟਰਸਾਈਕਲ ਆ ਖੜਾ ਹੈ, ਉੱਪਰ ਕੈਮਰਾ ਲੱਗਾ ਆ।
ਜੀ।
ਉਹ ਕੈਮਰੇ ਅੱਗੇ ਹੀ ਉਹ ਬੰਦਾ ਦੇਖੋ ਸ਼ਰੇਆਮ ਹੀ ਲੋਕ ਖੋਲ ਕੇ ਤੇ ਮੋਟਰਸਾਈਕਲ ਲੈ ਗਿਆ।
ਜੀ।
ਉਹਨੇ ਇਕੱਲੇ ਇੱਕ ਮੋਟਰਸਾਈਕਲ ਦਾ ਹੀ ਨਹੀਂ ਕੀਤਾ, ਦੋ ਸਕੂਟਰੀਆਂ ਦੇ ਵੀ ਲੋਕ ਤੋੜੇ ਨੇ।
ਅੱਛਾ ਜੀ।
ਇਹ ਤੁਸੀਂ ਦੇਖੋ ਕਿ ਭਰੇ ਬਾਜ਼ਾਰ 'ਚ ਵੀ ਉਹ ਬੰਦਾ ਐਵੇਂ ਕੰਮ ਕਰਦਾ ਪਿਆ ਸੀ। ਹੁਣ ਦੱਸੋ, ਇਹ ਤਾਂ ਫਿਰ ਸ਼ਰੇਆਮ ਹੀ ਚੋਰੀ ਹੋ ਗਈ ਜੀ।
ਕੋਈ ਮੂੰਹ ਢੱਕਿਆ ਹੋਇਆ ਸੀਗਾ?
ਨਾ ਜੀ। ਨਾ ਨਾ ਜੀ, ਮੂੰਹ ਢੱਕਿਆ ਨਹੀਂ, ਬਿਲਕੁਲ ਹੀ ਮੋਨਾ ਮੁੰਡਾ ਹੈ ਜੀ।
ਬੇਪਰਦ ਸੀ
ਆਇਆ ਆਰਾਮ ਨਾਲ, ਉਹ ਪਹਿਲਾਂ ਅੱਗੇ ਗਿਆ, ਸਕੂਟਰੀ ਦਾ ਲੋਕ ਉਹਨੇ ਤੋੜਿਆ, ਉਹ ਸਕੂਟਰੀ ਉਹਦੇ ਕੋਲ ਸਟਾਰਟ ਨਹੀਂ ਹੋਈ।
ਜੀ।
ਉਹ ਆਇਆ, ਉਹਨੇ ਫਿਰ ਇੱਕ ਮੋਟਰਸਾਈਕਲ ਹੋਰ ਖੜਾ ਸੀਗਾ, ਉਹ ਵੀ ਉਹਦੇ ਕੋਲ ਸਟਾਰਟ ਨਹੀਂ ਆਇਆ। ਫਿਰ ਵੀਰ ਦਾ ਮੋਟਰਸਾਈਕਲ ਖੜਾ ਸੀ, ਉਹਨੇ ਲੋਕ ਤੋੜਿਆ ਤਾਂ ਉਹਦੇ ਸੈਲਫ ਸਟਾਰਟ ਕੀਤੀ ਤੇ ਮੋਟਰਸਾਈਕਲ ਲੈ ਗਿਆ।
ਬੇਖੌਫ ਹੋ ਗਏ।
ਹਾਂਜੀ।
ਕਿੰਨੇ ਵਜੇ ਦੀ ਘਟਨਾ?
ਕਿ ਇਹ ਘਟਨਾ ਸਾਢੇ ਚਾਰ ਵਜੇ ਦੀ, ਚਾਰ ਵੱਜ ਕੇ ਬੱਤੀ ਮਿੰਟ ਦਾ ਟਾਈਮ ਹੈ। ਕੈਮਰਾ ਵਿਖਾਉਂਦਾ, ਕੈਮਰੇ ਦੇ ਥੱਲੇ ਰਿਕਾਰਡ ਹੋਇਆ ਉਹ ਬੰਦਾ, ਪਰ ਉਹਨੇ ਮੂੰਹ ਕੈਮਰਾ ਵੇਖ ਕੇ ਮੂੰਹ ਵੀ ਨਹੀਂ ਢੱਕਿਆ, ਉਹਨੇ ਸ਼ਰੇਆਮ ਹੀ ਉਵੇਂ ਮੋਟਰਸਾਈਕਲ ਲਾ ਕੇ ਲੰਘ ਗਿਆ ਜੀ।
ਜੀ ਜੀ। ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ ਹੋ ਰਹੀਆਂ?
ਬਹੁਤ ਹੋ ਰਹੀਆਂ ਜੀ।
ਹੋ ਰਹੀਆਂ, ਪੁਲਿਸ ਵੀ ਕੁਛ ਨਹੀਂ ਕਰ ਰਹੀ ਤੇ ਨਾ ਹੀ ਪੁਲਿਸ ਨੇ ਕਰਨਾ ਕੁਛ ਵੀ ਨਹੀਂ।
ਅੱਛਾ ਜੀ। ਕਿੰਨੀਆਂ ਕੁ ਚੋ ਕਿੰਨੀਆਂ ਕੁ ਚੋਰੀਆਂ ਹੋਈਆਂ ਬਾਜ਼ਾਰ ਦੇ ਵਿੱਚ?
ਦਿਨ ਬ ਦਿਨ ਚੋਰੀਆਂ ਵੱਧਦੀਆਂ ਹੀ ਜਾ ਰਹੀਆਂ।
ਅੱਛਾ ਜੀ।
ਹਾਂਜੀ,
ਇਹ ਇਹ ਜਿਹੜੀ ਘਟਨਾ ਦਿਨ ਦਿਹਾੜੇ ਦੀ?
ਇਹ ਦਿਨ ਦਿਹਾੜੇ ਦੀ ਘਟਨਾ ਹੈ ਸਾਢੇ ਚਾਰ ਵਜੇ ਦੀ।
ਅੱਛਾ ਜੀ। ਕੋਈ ਪੀਸ ਤੇ
ਪੁਲਿਸ ਨੂੰ ਚਾਹੀਦਾ ਵੀ ਥੋੜ੍ਹਾ ਬਹੁਤਾ ਕਰੇ ਕੰਮ, ਨਹੀਂ ਤੇ ਫਿਰ ਅ, ਜਨਤਾ ਮਜਬੂਰ ਹੋਵੇਗੀ ਧਰਨਾ ਲਾਉਣ ਲਈ ਥਾਣੇ ਅੱਗੇ।
ਕੋਈ ਠੱਲ ਪਵੇ। ਜੀ ਜੀ।
ਇਹੀ ਹੈ ਫਿਰ, ਇੱਕ ਗਰੀਬ ਆਦਮੀ ਜਿਹੜਾ ਅੱਠ ਨੌ ਹਜ਼ਾਰ ਰੁਪਏ ਤਨਖਾਹ ਲੈਂਦਾ, ਉਹਦਾ ਮੋਟਰਸਾਈਕਲ ਚੋਰੀ ਹੋ ਜੇ, ਲੱਖ ਰੁਪਏ ਦਾ ਮੋਟਰਸਾਈਕਲ, ਉਹਦਾ ਦੋ ਸਾਲ ਮੋਟਰਸਾਈਕਲ ਲੈ ਹੀ ਨਹੀਂ ਸਕਦਾ।
ਜੀ। ਜੀ।
ਪਹਿਲਾਂ ਚਾਰ ਸਾਲ ਦੀਆਂ ਕਿਸ਼ਤਾਂ ਲਾਊਗਾ, ਫਿਰ ਅੱਗੇ ਵਧੂਗਾ।
ਜੀ।
ਕੀ ਕਰੇਗਾ?
ਨੌਜਵਾਨ ਮਜ਼ਦੂਰੀ ਕਰਦਾ?
ਮਜ਼ਦੂਰੀ ਕਰਦਾ ਜੀ, ਦੁਕਾਨ ਤੇ ਕੰਮ ਕਰਦਾ,
ਦੁਕਾਨ ਤੇ ਕੰਮ ਕਰਦਾ?
ਨਾਲ।
ਅੱਠ ਨੌ ਹਜ਼ਾਰ ਰੁਪਏ ਤਨਖਾਹ ਲੈਂਦਾ, ਅੱਠ ਨੌ ਹਜ਼ਾਰ ਹਿਸਾਬ ਲਾ ਲਓ ਵੀ ਤਿੰਨ ਸੌ ਰੁਪਏ ਦਿਹਾੜੀ ਬਣੀ।
ਪਰਿਵਾਰ ਵੀ ਪਾਲਦਾ?
ਆਹ ਤੇ ਪਰਿਵਾਰ ਵੀ ਪਾਲਣਾ, ਮੁੰਡਾ ਹੁੰਦਾ ਇੱਕ, ਹਿਸਾਬ ਲਾ ਲਓ ਵੀ ਤੁਸੀਂ ਅੱਸੀ ਪਚਾਸੀ ਹਜ਼ਾਰ ਦਾ ਮੋਟਰਸਾਈਕਲ ਹੈ ਅੱਜ, ਤੇ ਜੇ ਉਹਨੂੰ ਕਿਸ਼ਤਾਂ 'ਚ ਲਈਏ ਤਾਂ ਲੱਖ ਰੁਪਏ ਦਾ ਮੋਟਰਸਾਈਕਲ ਪੈਂਦਾ।
ਅੱਛਾ ਜੀ। ਜੀ ਜੀ। ਜੀ, ਕੀ ਨਾਮ ਕੀ?